Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ, ਪਿੰਡ ਵਲੀਪੁਰ। ਵਲੀਪੁਰ ਰਸਤੇ ਥਾਣੀ ਜਾ ਰਹੇ ਸਾਂ ਤਾਂ ਅਚਾਨਕ ਸਾਡੀ ਇੱਕ ਬਜ਼ੁਰਗ ਤੇ ਨਿਗਾਹ ਪੈ ਜਾਂਦੀ ਹੈ। ਬਜ਼ੁਰਗ ਦੀ ਉਮਰ ਹੈ 80 ਸਾਲ ਦੀ। ਜਦੋਂ ਅਸੀਂ ਬਜ਼ੁਰਗ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ 60 ਸਾਲ ਹੋ ਗਏ ਨੇ ਇਹ ਪਕੌੜਿਆਂ ਦਾ ਕੰਮ ਕਰਦਿਆਂ। ਸਰੋਤੇ, ਅੱਜ ਤੁਹਾਨੂੰ ਪੁਰਾਣੇ ਪੰਜਾਬ ਦੀ ਜਿਹੜੀ ਝਲਕ ਜਿਹੜੀ ਹੈ ਨਾ, ਤਸਵੀਰਾਂ ਰਾਹੀਂ ਤੁਸੀਂ ਦੇਖਦੇ ਪਏ ਜੋ, ਜਿੱਥੇ ਅੱਜ ਕੱਲ੍ਹ ਜੋ ਵੀ ਹਲਵਾਈ ਆ, ਉਹ ਸਿਲੰਡਰ ਨਾਲ, ਗੈਸ ਦੇ ਨਾਲ ਪਕੌੜੇ ਤਲਦਾ ਏ ਜਾਂ ਹੋਰ ਇਹੋ ਜਿਹੇ ਸਾਧਨ ਆ ਗਏ ਨੇ ਪਕੌੜੇ ਤਲਣ ਦੇ। ਤਾਂ ਇਹ ਬਜ਼ੁਰਗ 80 ਸਾਲ ਦਾ ਬਜ਼ੁਰਗ ਹੈ, ਜਿੱਥੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਕੰਮ ਕਰਕੇ ਖੁਸ਼ ਨਹੀਂ ਹੈਗੇ, ਇਹ 80 ਸਾਲ ਦਾ ਬਜ਼ੁਰਗ ਹੈ ਜਿਹੜਾ ਮਿਹਨਤ ਕਰਕੇ ਆਪਣਾ ਜਿਹੜਾ ਪੇਟ ਉਹ ਪਾਲਦਾ ਪਿਆ ਏ। ਪਕੌੜੇ ਕੱਢਦਾ ਏ, ਪਾਪੜ ਕੱਢਦਾ ਏ, ਹੋਰ ਵੀ ਕਈ ਵਸਤੂਆਂ ਜਿਹੜੀਆਂ ਨੇ ਉਹ ਤਲਦਾ ਏ। ਆਓ ਆਪਾਂ ਉਸ ਬਜ਼ੁਰਗ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਾਰਨ ਹੈ ਜਿਹੜੇ 80 ਸਾਲ ਦੀ ਉਮਰ ਦੇ ਵਿੱਚ ਵੀ, ਜਿਹੜੀ ਉਮਰ ਆਰਾਮ ਕਰਨ ਦੀ ਏ, ਤੇ ਉਹ 80 ਸਾਲ ਦੀ ਉਮਰ ਦੇ ਵਿੱਚ ਕੰਮ ਕਰਦੇ ਪਏ ਨੇ। ਆਓ ਆਪਾਂ ਸਾਰੇ ਜਿਹੜੀ ਜਾਣਕਾਰੀ ਹੈ ਇਸ ਬਜ਼ੁਰਗ ਦੇ ਕੋਲੋਂ ਲੈਂਦੇ ਹਾਂ। ਹਾਂਜੀ, ਆਪਾਂ ਗੱਲਬਾਤ ਕਰਦੇ ਹਾਂ ਬਜ਼ੁਰਗ ਦੇ ਨਾਲ। ਬਜ਼ੁਰਗ ਜੀ, ਤੁਹਾਡਾ ਨਾਮ ਕੀ ਏ?
ਤਰਲੋਚਨ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਇੱਥੋਂ ਦੇ।
ਇਹ ਪਕੌੜੇ ਕੱਢਣ ਦਾ ਕੰਮ ਕਿੰਨਾ ਚਿਰ ਹੋ ਗਿਆ ਏ ਕਰਦਿਆਂ?
ਇੰਨਾ ਚਿਰ ਹੀ ਹੋ ਗਿਆ, 50 ਸਾਲ, 60 ਸਾਲ।
50-60 ਸਾਲ ਹੋ ਗਏ ਨੇ। ਤੇ ਕੀ ਨੌਬਤ ਪੈ ਗਈ ਹੈ ਜਿਹੜੀ ਇਸ ਉਮਰ ਦੇ ਵਿੱਚ ਜਿੰਨੇ ਵੀ ਬਜ਼ੁਰਗ ਹੁੰਦੇ ਨੇ, ਉਹ ਘਰ ਦੇ ਵਿੱਚ ਆਰਾਮ ਦੇ ਨਾਲ ਬਹਿ ਕੇ ਆਪਣਾ ਜੀਵਨ ਬਤੀਤ ਕਰਦੇ ਨੇ। ਤੁਹਾਨੂੰ ਕੀ ਇਹੋ ਜਿਹੀ ਨੌਬਤ ਪੈ ਗਈ ਹੈ ਕਿ ਜਿਹੜੇ ਤੁਸੀਂ ਸੜਕ ਦੇ ਕਿਨਾਰੇ ਤੇ ਇਹ ਜਿਹੜੇ ਪਕੌੜੇ ਤਲਣ ਦਾ ਕੰਮ ਕਰਦੇ ਪਏ ਜੋ?
ਭਾਈ ਜੀ, ਜਿਹੜੀ ਗੱਲ ਹੈਗੀ ਮੈਂ ਸਿੱਧੀ ਦੱਸਣਾ।
ਹਾਂਜੀ।
ਘਰੋਂ ਪੈਸਾ ਮੰਗੇ ਨਾ, ਹਾਂਜੀ, ਲੈ ਲੈਣੇ ਆ, ਦੇਣੇ ਨਹੀਂ ਗੇ।
ਅੱਛਾ ਜੀ।
ਜੇ 10 ਮੰਗੋ, 10 ਹੀ ਦੇਣੇ, 20 ਮੰਗੋ, 20 ਦੇਣੇ।
ਅੱਛਾ ਜੀ।
ਸਿੱਧੀ ਗੱਲ ਹੈਗੀ ਆ।
ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਹੈਗੇ ਆ, ਇੱਕ ਮੁੰਡਾ ਵਾ, ਇੱਕ ਕੁੜੀ ਆ।
ਅੱਛਾ ਜੀ।
ਤੇ ਦੋ ਭਤੀਜੇ ਆ।
ਅੱਛਾ ਜੀ।
ਆਪਣੇ ਇੱਕ ਨੂੰਹ ਆ, ਇੱਕ
ਇਹ ਜਿਹੜੇ ਪਕੌੜੇ ਤਲਣ ਦਾ ਕੰਮ ਹੈ, ਤੁਹਾਡੇ ਪਰਿਵਾਰ ਦੇ ਵਿੱਚ ਪਹਿਲਾਂ ਵੀ ਕੋਈ ਕਰਦਾ ਹੁੰਦਾ ਸੀ?
ਪਿਓ ਮੇਰਾ ਕਰਦਾ ਸੀ।
ਅੱਛਾ ਜੀ।
ਦਰਬਾਰ ਸਾਹਿਬ ਹੈ ਨਹੀਂ?
ਹਾਂਜੀ, ਹਾਂਜੀ।
ਉਹਦੇ ਵਿੱਚ ਗੋਪੀ ਰਾਮ ਭਗਤ ਰਾਮ ਹੁੰਦਾ ਸੀ।
ਅੱਛਾ ਜੀ।
ਉੱਥੇ ਕਰਦੇ ਰਹੇ।
ਉਹ ਉੱਥੇ ਕੰਮ ਕਰਦੇ ਰਹੇ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵਿਰਾਸਤ ਦੇ ਵਿੱਚ ਕੰਮ ਮਿਲਿਆ ਏ?
ਮੈਂ ਪਹਿਲਾਂ ਜਾ ਕੇ ਸਾਈਕਲ ਦਾ ਕੰਮ ਕਰਦਾ ਰਿਹਾ ਵਾਂ।
ਅੱਛਾ ਜੀ।
ਉਹ ਚਾਰ ਖੰਭੇ।
ਅੱਛਾ ਜੀ।
ਤੇ ਮੁੜ ਕੇ ਫਿਰ ਮੈਂ ਨੂਰ ਦੀ ਅੱਡੇ ਦੁਕਾਨ ਪਾਈ ਸੀ। ਫਿਰ ਇੱਥੇ ਪਾਈ ਆ ਇੱਥੇ ਗੁਰੂ ਤੇ।
ਅੱਛਾ ਜੀ।
ਫਿਰ ਪਾਈ ਉੱਥੇ, ਉਹ ਉੱਥੇ।
ਅੱਛਾ ਜੀ।
ਫਿਰ ਪਾਈ ਇੱਥੇ ਨਾ ਉਹ।
ਅੱਛਾ ਜੀ।
ਫਿਰ ਮੈਂ ਹੁਣ ਪਾਈ ਇੱਥੇ ਪਾਈ।
ਫਿਰ ਇੱਥੇ ਤੁਸੀਂ ਇਹ ਲਾ ਕੇ, ਭੱਠੀ ਲਾ ਕੇ ਤੇ ਪਕੌੜੇ ਤਲਣ ਦਾ ਕੰਮ ਕਰਦੇ ਜੋ।
ਕਿੰਨੇ ਕੁ ਗਾਹਕ ਆ ਜਾਂਦੇ ਨੇ ਪਕੌੜੇ?
ਜੋ ਆਵੇ ਆਪਣੇ ਹੀ ਪੈਸੇ ਆ।
ਅੱਛਾ ਜੀ।
ਕਿਸੇ ਮੰਗੀ ਦੇ ਨਹੀਂ ਗੇ।
ਅੱਛਾ ਜੀ।
ਕਿਸੇ ਕੋਲ ਮੰਗਣ ਦੀ ਲੋੜ ਨਹੀਂ ਪੈਂਦੀ।
ਠੀਕ ਹੈ। ਤੇ ਕਿੰਨੇ ਕੁ ਕਮਾ ਲੈਂਦੇ ਜੋ ਰੋਜ਼ ਦੇ ਵਿੱਚ?
100, 200, 200 ਕੁ।
ਅੱਛਾ ਜੀ।
ਬਸ।
ਇੰਨੇ ਦੇ ਵਿੱਚ ਸਿਦਕ ਪੂਰਾ ਆਪਾਂ ਨੂੰ?
ਹਾਂ।
ਤੇ ਪੋਤਰੇ ਵੀ ਮੰਗਦੇ ਹੋਣਗੇ?
ਪੋਤਰੇ ਹੀ ਮੰਗਦੇ ਆ ਕਿ ਦੇ।
ਅੱਛਾ।
10-20 ਦਿਓ ਸਾਨੂੰ।
ਤੇ ਫਿਰ ਬਾਪੂ ਖੁਸ਼ੀ ਦੇ ਨਾਲ ਜੇਬ ਚੋਂ ਹੱਥ ਮਾਰ ਕੇ ਫਿਰ ਜਿੰਨੇ ਆ ਓਨੇ ਕੱਢ ਅੱਛਾ ਜੀ।
ਉਹ ਦੇਣੇ ਪੈਂਦੇ ਫਿਰ।
ਜੇ ਨਾ ਦੇਵੇ ਬਾਪੂ ਤੇ ਫਿਰ ਪੋਤਰੇ ਕੀ ਕਰਦੇ ਨੇ?
ਫਿਰ ਭੱਜ ਜਾਂਦੇ ਗੱਡੀ ਕੇ।
ਅੱਛਾ, ਠੀਕ ਹੈ। ਤੇ ਬਾਪੂ ਜੀ, ਤੁਹਾਨੂੰ, ਤੁਸੀਂ ਕਿਹਾ ਕਿ 50-60 ਸਾਲ ਹੋ ਗਏ ਨੇ ਪਕੌੜੇ ਤਲਣ ਦਾ ਕੰਮ ਕਰਦੇ ਪਏ ਜੋ, ਤੇ ਹੁਣ ਤੁਸੀਂ ਛੱਡੋ, ਆਰਾਮ ਕਰੋ, ਤੁਸੀਂ ਕਿਹੜੀ ਲੀਲਾ ਦੇ ਵਿੱਚ ਪਏ ਜੋ?
ਭਰਾ, ਦਿੰਦਾ ਕੋਈ ਵੀ ਅੱਜ ਕੱਲ੍ਹ।
ਅੱਛਾ।
ਆਪੋ ਆਪਣਾ ਗੁਜ਼ਾਰਾ ਕਰਦੇ ਆ।
ਘਰ ਦੇ ਹਾਲਾਤ ਕਿਹੋ ਜਿਹੇ ਨੇ?
ਘਰ ਦੇ ਚੰਗੇ ਆ।
ਅੱਛਾ ਜੀ।
ਬਹੁਤ ਵਧੀਆ ਵਾ।
ਤੇ ਅੱਜ ਕੱਲ੍ਹ ਗੈਸ ਸਿਲੰਡਰ ਦੇ ਨਾਲ ਲੋਕੀ ਪਕੌੜੇ ਤਲਦੇ, ਤੁਸੀਂ ਭੱਠੀ ਲਾ ਕੇ। ਹਾਂਜੀ।
ਇੱਥੇ ਨਹੀਂ ਕਰਦੇ।
ਅੱਛਾ।
ਨਹੀਂ, ਆਂਡੇ ਲਾ ਕੇ ਵੇਖਦੇ ਆ।
ਅੱਛਾ।
ਪੌਂਚੇ ਲਾ ਕੇ ਵੇਖਦੇ ਆ।
ਅੱਛਾ।
ਉਹ ਉੱਥੋਂ ਆਉਂਦੇ ਜਾ ਕੇ, ਇੱਥੇ ਨਹੀਂ ਆਉਂਦੇ।
ਅੱਛਾ ਜੀ। ਮਤਲਬ ਤੁਹਾਡੇ ਕੋਲੋਂ ਨਹੀਂ ਆਉਂਦੇ, ਉੱਥੇ ਹੋਰ ਕਿਸੇ ਦੁਕਾਨ ਤੋਂ ਪਕੌੜੇ ਖਰੀਦਦੇ ਨੇ, ਤੁਹਾਡੇ ਕੋਲੋਂ ਨਹੀਂ ਖਰੀਦਦੇ।
ਇਹੋ ਗੱਲ ਆ ਵੀ ਹੋਰ ਕਿਹੜੀ ਗੱਲ, ਆਂਡੇ ਮੈਨੂੰ ਪੁੱਛ ਲੈਂਦੇ, ਆਂਡੇ ਕਿੰਨੀ ਵਾਰ ਆਂਡੇ ਆ।
ਅੱਛਾ।
ਡੱਕਦੇ ਨੇ ਇੱਕ ਦੋ, ਜੇ ਫਿਰ ਲਾਉਂਦੇ ਵੀ ਆਂਡੇ ਆ, ਘਰ ਆਖੀ ਆ ਵੀ ਜਾਂ ਬਾਲੋ, ਹੈਂ?
ਅੱਛਾ ਜੀ।
ਮੁੰਡਿਆਂ ਕੱਢ ਕੇ ਚਾਰ ਪੰਜ ਆਂਡੇ ਤੇ ਦੇ ਦੇ, ਜੇ ਪੌਂਚੇ ਲੈਂਦੇ, ਉਹ ਵੀ ਉਹਨਾਂ ਆਪਣੇ ਆਪ ਹੀ ਕਰ ਲੈਣੇ ਆ।
ਅੱਛਾ ਜੀ। ਤੁਸੀਂ ਰੇਟ ਪਕੌੜਿਆਂ ਦਾ ਜ਼ਿਆਦਾ ਲਾਉਂਦੇ ਹੋਵੋਗੇ, ਤਾਂਹੀਓ ਤੁਹਾਡੇ ਕੋਲ ਗਾਹਕ ਨਹੀਂ ਆਉਂਦੇ।
30 ਰੁਪਏ ਲਾਈ ਦੇ ਆ।
ਅੱਛਾ ਜੀ। ਰੇਟ ਡਾਊਨ ਦੂਜੀ ਦੁਕਾਨਦਾਰਾਂ ਨਾਲੋਂ ਤਾਂ ਰੇਟ ਤੁਹਾਡਾ ਡਾਊਨ ਹੈ?
ਨਹੀਂ, ਠੀਕ ਆ ਵੈਸੇ, ਰਾਤ ਨੂੰ ਗਾਹਕ ਪੈਣਾ ਨਾ।
ਅੱਛਾ, ਰਾਤ ਨੂੰ ਗਾਹਕ ਆਉਂਦਾ ਏ।
6 ਵਜੇ।
ਠੀਕ ਹੈ। ਸੋ ਇਹ ਸਨ ਬਜ਼ੁਰਗ। ਸਾਡੇ ਨਾਲ ਹੋਰ ਵੀ ਭਾਈ ਸਾਹਿਬ ਜੀ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਇਹ ਬਜ਼ੁਰਗ 80 ਸਾਲ ਦੀ ਉਮਰ ਇਹਨਾਂ ਦੀ ਹੋ ਚੁੱਕੀ ਹੈ।
ਹਾਂਜੀ।
ਤੇ ਇਹ ਮਤਲਬ ਇੱਥੇ ਪਕੌੜੇ ਤਲਣ ਦਾ ਕੰਮ ਕਰਦੇ ਪਏ ਨੇ ਸੜਕ ਦੇ ਕਿਨਾਰੇ ਤੇ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਇਹ ਕਹਿਣਾ ਚਾਹੁੰਦਾ, ਇਹ ਆਪਣੀ ਕਿਸਮਤ ਹੁੰਦੀ।
ਅੱਛਾ ਜੀ।
ਇਹਨਾਂ ਦੀ ਬਰਾਤ, ਮੈਂ ਤਾਂ ਤੁਹਾਨੂੰ ਦੱਸਿਆ ਵੀ ਇਹਨਾਂ ਦਾ ਪਿਓ ਜਿਹੜਾ ਵੀ ਐਡਾ ਚੋਟੀ ਦਾ ਹਲਵਾਈ, ਲੱਗ ਲੱਗ ਦੁਨੀਆ ਮੰਨਦੀ ਸੀ। ਵੀ ਕਰਮ ਜਦੋਂ ਨਾ ਸਾਥ ਦੇਣ, ਪਿਓ ਦੇ ਬਰਾਬਰ ਦੇ ਨੂੰ ਕਿਸੇ ਕੋਲ ਗਿਆ। ਤਿੰਨ ਭਰਾ ਸੀ ਇਹ।
ਅੱਛਾ ਜੀ।
ਇੱਕ ਪਹਿਲਾਂ ਮਰ ਗਿਆ, ਇੱਕ ਚੰਡੀਗੜ੍ਹ ਚਲ ਗਿਆ, ਉਹ ਮਰ ਗਿਆ। ਇਹ ਵਿਚਾਰਾ ਇਕੱਲਾ ਹੀ, ਭੈਣਾਂ ਭੂਣਾਂ ਵਿਆਹੀਆਂ, ਹੁਣ ਇਹਨੇ ਕੁੜੀ ਵਿਆਹੀ, ਮੁੰਡਾ ਵਿਆਹਿਆ, ਮੁੰਡਾ ਆਂਹਦਾ ਮੇਰਾ ਨਹੀਂ ਸਰਦਾ, ਨੂੰਹ ਆਂਹਦੀ ਮੇਰਾ ਨਹੀਂ ਸਰਦਾ।
ਅੱਛਾ ਜੀ।
ਇਹ ਤੇ ਫਿਰ ਤਾਂ ਤਾਂਹੀਓ ਵਿਚਾਰਾ ਆਪਣਾ ਗੁਜ਼ਾਰਾ ਕਰਦਾ ਇੱਥੇ ਬਹਿ ਕੇ, ਇੰਨੇ ਕੁ ਵੱਟ ਕੇ। ਤੇ ਆਦਤ ਹੈਗੀ ਜਿਹੜੀ ਤੈਨੂੰ ਦੱਸੀ ਮਾੜੀ ਮੋਟੀ ਪਿਓ ਕਰਨ ਦੀ।
ਹਾਂਜੀ, ਹਾਂਜੀ।
ਤੇ ਇੰਨੇ ਕੁ ਪੈਸੇ ਵੱਟ ਕੇ ਗੁਜ਼ਾਰਾ ਕਰਦਾ। ਜੇ ਇਹਦੇ ਘਰ ਤੇ ਰੋਟੀ ਦੇਣ ਤੇ ਇਹਦਾ ਜੀਅ ਨਹੀਂ ਕਰਦਾ ਇੱਥੇ ਬਹਿ ਕੇ ਖਾਣ।
ਜਿਸ ਤਰ੍ਹਾਂ ਆਪਾਂ ਪੁਰਾਣੇ ਪੰਜਾਬ ਦੀ ਗੱਲ ਕਰੀਏ ਤੇ ਪੁਰਾਣੇ ਸਮੇਂ ਦੇ ਵਿੱਚ ਇੱਦਾਂ ਭੱਠੀ ਲਾ ਕੇ ਪਕੌੜੇ ਤਲੇ ਜਾਂਦੇ ਸੀ ਜਾਂ ਦਾਣੇ ਭੁੰਨੇ ਜਾਂਦੇ ਸੀ, ਤੇ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਬੜੀਆਂ ਸੁਵਿਧਾ ਆ ਗਈਆਂ ਲੋਕੀ ਸਿਲੰਡਰਾਂ ਦੇ ਨਾਲ। ਇਹ ਪੁਰਾਣੇ ਪੰਜਾਬ ਦੀ ਝਲਕ ਪੈਂਦੀ ਕਿ ਨਹੀਂ ਇੱਥੋਂ?
ਪੈਂਦੀ, ਪੈਂਦੀ ਹੈ ਜੀ, ਜ਼ਰੂਰ, ਜ਼ਰੂਰ ਪੈਂਦੀ ਹੈ, ਜ਼ਰੂਰ।
ਠੀਕ ਹੈ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਧੰਨਵਾਦ ਜੀ।
ਚਲੋ ਜੀ, ਸ਼ੁਕਰੀਆ ਜੀ।
ਇਹ ਸਨ ਮਤਲਬ ਬਾਪੂ ਜੀ ਦੇ ਨਜ਼ਦੀਕ ਹੀ ਇਹਨਾਂ ਦੀ ਰਿਹਾਇਸ਼ ਹੈ। ਸੋ ਇਹਨਾਂ ਨੇ ਕਿਹਾ ਕਿ ਬਜ਼ੁਰਗ ਜਿਹੜੇ ਨੇ, ਇਹਨਾਂ ਦੇ ਜਿਹੜੇ ਪਿਤਾ ਜੀ ਸੀ, ਚੋਟੀ ਦੇ ਹਲਵਾਈ ਸੀ, ਲੋਕੀ ਦੂਰੋਂ ਦੂਰੋਂ ਸਾਈਆਂ ਬੁੱਕ ਕਰਾਉਂਦੇ ਸੀ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ GDS news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।